ਪਹਿਲੀ ਗੱਲ ਤਾਂ ਇਹਨਾਂ ਦੇ ਸਾਰਿਆਂ ਦੇ ਉੱਪਰ ਹੀ ਜਿਹੜੇ ਇਹ ਬੋਲਦੇ ਆ, ਇਹਨਾਂ ਤੇ ਹੋਣੇ ਚਾਹੀਦੇ ਆ ਪਰਚੇ ਦਰਜ ਕਿ ਤੁਸੀਂ ਕਿੱਦਾਂ ਕਿਸੇ ਦੇ ਡਾਕੂਮੈਂਟ ਆਪ ਬਣਾ ਕੇ ਦੇ ਸਕਦੇ ਹੋ। ਅਸੀਂ ਸਾਈਨ ਤੱਕ ਆਪ ਨਹੀਂ ਕਰ ਸਕਦੇ ਬੰਦੇ ਦੇ, ਇਹ ਕਹਿੰਦੇ ਅਸੀਂ ਡਾਕੂਮੈਂਟ ਸਾਰੇ ਬਣਾ ਕੇ ਦੇ ਦਾਂਗੇ। ਪਾਸਪੋਰਟ ਦੇ ਜੋ ਪੱਚੀ ਲੱਖ ਲਵਾਂਗੇ, ਤੀਹ ਲੱਖ ਰੁਪਏ ਲਵਾਂਗੇ। ਮੈਨੂੰ ਅੱਜ ਤੱਕ ਇੱਕ ਗੱਲ ਦੀ ਟਹਿਣਾ ਜੀ ਸਮਝ ਨਹੀਂ ਆਈ, ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਘੁੰਮਦੇ ਹੋ, ਤੁਹਾਡੇ ਇੰਨਾ ਵੱਡਾ ਸਰਕਲ ਆ, ਤੁਹਾਨੂੰ ਪਤਾ, ਮੈਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਵੀ ਆਹ ਐਮਬੈਸੀ ਫੀਸ ਹੁੰਦੀ ਆ, ਆਹ ਐਮਬੈਸੀ ਫੀਸ ਆ, ਇੰਨੀ ਪੇਪਰਾਂ ਦੀ ਡਾਕੂਮੈਂਟੇਸ਼ਨ ਫੀਸ ਆ। ਮੈਨੂੰ ਅੱਜ ਤੱਕ ਸਮਝ ਨਹੀਂ ਆਈ ਵੀ ਪੱਚੀ ਤੋਂ ਤੀਹ ਲੱਖ ਰੁਪਈਆ ਇੱਧਰੋਂ canada ਭੇਜਣ ਦਾ ਕਿਸ ਗੱਲ ਦਾ।
ਹੂੰ
ਕੋਈ ਗੱਲ ਤਾਂ ਸਮਝ ਲੱਗੇ ਵੀ ਤੁਸੀਂ ਮਿਹਨਤ ਕੀ ਕੀਤੀ, ਤੁਸੀਂ ਉਹਦੇ ਲਈ ਕੀ ਕਰਕੇ ਦਿੱਤਾ ਇੰਨਾ ਤੀਹ ਲੱਖ ਦਾ, ਵੀ ਤੁਸੀਂ ਕਿਲੋ ਸੋਨਾ, ਅੱਧਾ ਕਿਲੋ ਸੋਨਾ ਖਰੀਦਿਆ, ਫਿਰ ਉਹਦੇ 'ਚ ਕੋਈ ਤੁਸੀਂ ਉਹਦੇ ਪਾਸਪੋਰਟ ਦੇ ਵਿੱਚ ਵਿੰਨਿਆ ਉਹਦਾ ਸੋਨਾ, ਕੀ ਕਰਿਆ ਕੀ?
ਲੋਕ ਸਭਾ ਦੀਆਂ ਚੋਣਾਂ ਹੁਣੇ ਹੁਣੇ ਨੇਪਰੇ ਚੜ੍ਹ ਕੇ ਹਟੀਆਂ, ਆਪਾਂ ਜਾਣਦੇ ਹਾਂ, ਸਰਕਾਰ ਬਣ ਗਈ ਆ, ਚਲੋ ਬਹੁਤ ਵਧੀਆ ਹੋਇਆ। ਜਿਹਨੂੰ ਜਿੱਥੇ ਠੀਕ ਲੱਗਦਾ ਉਹਨੂੰ ਉੱਥੇ ਵੋਟ ਪਾਉਣੀ ਚਾਹੀਦੀ ਸੀ ਤੇ ਸਭ ਨੇ ਪਾਈ ਵੀ ਹੈ ਤੇ ਚਲੋ ਵਧੀਆ ਹੋ ਗਿਆ। ਪਰ ਅਗਲੀ ਗੱਲ ਇਹ ਆ ਵੀ ਜਦੋਂ ਮੈਂ ਐਤਕੀ ਵੋਟਾਂ ਦੇ ਮੌਕੇ ਇੰਟਰਵਿਊਜ਼ ਕੀਤੀਆਂ ਪੰਜਾਬ ਦੇ ਕਈ ਨੇਤਾਵਾਂ ਦੇ ਨਾਲ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ, ਉਹਨਾਂ ਨੇ ਇੱਕ ਰੋਣਾ ਰੋਇਆ। ਉਹ ਕਹਿੰਦੇ ਯਾਰ ਐਤਕੀ ਰੈਲੀਆਂ ਦੇ ਵਿੱਚ ਯੂਥ ਆ ਹੀ ਨਹੀਂ ਰਿਹਾ, ਸਾਡਾ ਯੂਥ ਵਿੰਗ ਮਜ਼ਬੂਤ ਹੋ ਹੀ ਨਹੀਂ ਰਿਹਾ। ਤੇ ਮੇਰਾ ਉਹਨਾਂ ਨੂੰ ਇੱਕੋ ਹੀ ਜਵਾਬ ਸੀ ਕਿ ਤੁਸੀਂ ਯੂਥ ਛੱਡਿਆ ਕਿੱਥੇ ਆ, ਯੂਥ ਪੰਜਾਬ ਦੇ ਵਿੱਚ ਹੈ ਕਿੱਥੇ ਆ? ਜੇ ਤੁਸੀਂ ਪੰਜਾਬ ਦੇ ਯੂਥ ਨੂੰ, ਪੰਜਾਬ ਦੀ ਜਵਾਨੀ ਨੂੰ ਕੰਮ ਦਿੱਤਾ ਹੁੰਦਾ ਕਾਬਲੀਅਤ ਦੇ ਮੁਤਾਬਕ ਤਾਂ ਉਹ ਇੱਥੇ ਹੁੰਦਾ। ਤੁਸੀਂ ਤਾਂ ਆਪਦੇ ਨਿਆਣੇ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਕੀਤੇ, ਤੁਸੀਂ ਕਹਿੰਦੇ ਵੀ ਸਾਡੀਆਂ ਰੈਲੀਆਂ ਦੇ ਵਿੱਚ ਯੂਥ ਆਵੇ, ਹੁਣ ਤੁਸੀਂ ਬਾਹਰਲੇ ਮੁਲਕ ਦੀਆਂ ਟਿਕਟਾਂ ਭੇਜੋ, ਦਿਓ ਡੇਢ ਡੇਢ ਲੱਖ ਰੁਪਏ ਦੀ ਟਿਕਟ ਤਾਂ ਤੁਹਾਡੀ ਰੈਲੀ ਦਾ ਸ਼ਿੰਗਾਰ ਬਣਨ। ਉਹ ਕਹਿਣ ਦਾ ਭਾਵ ਇਹ ਆ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਇਸ ਵੇਲੇ ਯੂਥ ਲੱਭਦਾ ਨਹੀਂ। ਜੇਕਰ ਕੋਈ ਹੈਗਾ ਉਹਦੇ ਵਿੱਚੋਂ ਕੁਝ ਕੁ ਜਿਹੜੇ ਸਾਡੇ ਸੂਝਵਾਨ ਭੈਣਾਂ ਵੀਰ ਵਧੀਆ ਵੀ ਆ, ਪਰ ਕੁਝ ਕੁ ਨਸ਼ੇ ਦੇ ਝੰਬੇ ਪਏ ਆ। ਪੰਜਾਬ ਦਾ ਬਣੂਗਾ ਕੀ, ਸਵਾਲਾਂ ਦਾ ਸਵਾਲ ਇਹ ਆ। ਅਸੀਂ ਕੁਝ ਕੁ ਹਫ਼ਤੇ ਪਹਿਲਾਂ ਇੱਕ ਇੰਟਰਵਿਊ ਕੀਤੀ ਸੀ, ਬੜੇ ਤਿੱਖੇ ਸਵਾਲ ਕੀਤੇ ਸੀ ਤੇ ਤਿੱਖੇ ਸੰਤੁਸ਼ਟੀਜਨਕ ਉੱਤਰ ਵੀ ਮਿਲੇ ਸੀਗੇ RafflesEducity ਵਾਲੇ swaran singh sandhu ਹੋਰਾਂ ਦੇ ਨਾਲ। ਮੇਰੇ ਮਨ ਦੇ ਵਿੱਚ ਉਦੋਂ ਇੱਕ ਸਵਾਲ ਰਹਿ ਗਿਆ ਤੇ ਅੱਜ ਜਦੋਂ ਸਾਡੀ ਮੁਲਾਕਾਤ ਹੋਈ ਤਾਂ ਮੈਂ ਫਿਰ ਉਹ ਸਵਾਲ ਕਰਨਾ ਚਾਹੁੰਦਾ ਵੀ ਬਹੁਤ ਸਾਰੇ ਫੱਟਿਆਂ ਦੇ ਉੱਤੇ ਇਹ ਗੱਲ ਲਿਖੀ ਹੋਈ ਹੈ ਕਿ ਤੁਸੀਂ ਇਕੱਲਾ ਪਾਸਪੋਰਟ ਸਾਨੂੰ ਦੇ ਜਾਓ ਤੇ ਰੁਪਈਆ ਇੱਕ ਨਹੀਂ ਲੈਂਦੇ, ਤੇ ਤੁਹਾਡੇ ਕੋਲੋਂ ਜਦੋਂ ਵੀਜ਼ਾ ਲੱਗ ਗਿਆ ਤੇ ਪੈਸੇ ਉਦੋਂ ਲਵਾਂਗੇ, ਉਹ ਵੀ ਉਦੋਂ ਜਦੋਂ ਤੁਸੀਂ canada ਉਤਰ ਗਏ, ਤੁਸੀਂ ਨਿਊਜ਼ੀਲੈਂਡ ਉਤਰ ਗਏ, ਤੁਸੀਂ ਕਿਸੇ ਵੀ ਹੋਰ ਦੇਸ਼ ਦੇ ਵਿੱਚ ਉਤਰ ਗਏ। ਦੁਨੀਆ ਦੇ ਵਿੱਚ ਐਸੀ ਕਿਹੜੀ ਤਰਕੀਬ ਬਣ ਗਈ ਆ ਵੀ ਮੈਂ ਤੁਹਾਨੂੰ ਲਿਆ ਕੇ ਆਪਣਾ ਪਾਸਪੋਰਟ ਫੜਾ ਦਿਆਂ, ਨਾ ਮੈਂ ਤੁਹਾਨੂੰ ਬੈਂਕ ਸਟੇਟਮੈਂਟ ਦੇਵਾਂ, ਨਾ ਮੈਂ ਤੁਹਾਨੂੰ ਆਪਣੀ I T R ਦੇਵਾਂ, ਯਾਨੀ ਕਿ ਆਮਦਨ ਕਰ ਵਿਭਾਗ ਦਾ ਕੋਈ ਸਬੂਤ ਦੇਵਾਂ, ਨਾ ਮੈਂ ਤੁਹਾਨੂੰ ਆਪਣੀ ਜ਼ਮੀਨ ਜਾਇਦਾਦ ਦਾ ਕੋਈ ਵੇਰਵਾ ਦੇਵਾਂ, ਨਾ ਮੈਨੂੰ ਕੋਈ ਹੋਰ ਸਰਟੀਫਿਕੇਟ ਦੇਣ ਦੀ ਲੋੜ ਹੈ। ਐਸੀ ਕਿਹੜੀ ਗਿੱਦੜ ਸਿੰਗੀ ਆ ਗਈ ਹੈ ਇਹਨਾਂ ਏਜੰਟਾਂ ਦੇ ਕੋਲ, ਇਮੀਗ੍ਰੇਸ਼ਨ ਕੰਪਨੀਆਂ ਦੇ ਕੋਲ, ਵੀ ਉਹ ਕਹਿੰਦੇ ਨੇ ਵੀ ਆ ਜਾਓ, ਆ ਜਾਓ। ਆਪਾਂ ਸਵਾਲ ਕਰਨੇ ਬਾਈ ਸੰਧੂ ਸਾਹਿਬ ਨੂੰ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧੀਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਫਿਰ ਤੋਂ ਆਏ ਤੇ ਆਪਾਂ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਬਾਈ ਜੀ ਉਸ ਦਿਨ ਨਾ ਮੇਰੇ ਮਨ ਦੇ ਵਿੱਚ ਕਈ ਸਵਾਲ ਆ ਜਿਹੜੇ ਉਹ ਵਿੱਚੇ ਰਹਿ ਗਏ, ਕਿਉਂਕਿ ਘੜੀ ਕਹਿੰਦੀ ਸੀ ਹੁਣ ਰੁਕ ਜਾਓ।
ਜੀ ਜੀ
ਪਰ ਅੱਜ ਮੇਰਾ ਪਹਿਲਾ ਸਵਾਲ ਇਹੀ ਹੈ, ਜਿਵੇਂ ਕਿ ਮੁੱਢ ਦੇ ਵਿੱਚ ਗੱਲ ਕਹੀ ਹੈ ਬਈ ਕਈ ਹੁਣ ਤਾਂ ਕਈ ਤੋਂ ਵੀ ਅਗਲੀ ਗੱਲ ਆ ਵੀ ਉਹ ਕਹਿੰਦੇ ਵੀ ਆ ਜਾਓ, ਪਾਸਪੋਰਟ ਫੜਾ ਜਾਓ, ਵੀਜ਼ਾ ਲੈ ਜਾਓ, ਪਾਸਪੋਰਟ ਫੜਾ ਜਾਓ, ਵੀਜ਼ਾ ਲੈ ਜਾਓ, ਪਾਸਪੋਰਟ ਫੜਾ ਜਾਓ, ਵੀਜ਼ਾ ਲੈ ਜਾਓ।
ਜੀ ਜੀ ਹਾਂਜੀ ਹਾਂਜੀ ਜੀ।
ਉਹ ਕਹਿੰਦੇ ਵੀ ਪੈਸਿਆਂ ਦੀ ਵੀ ਕੋਈ ਦਿੱਕਤ ਨਹੀਂ।
ਹਾਂਜੀ।
ਹੁਣ ਤਾਂ ਇਹ ਵੀ ਗੱਲ ਕਹਿੰਦੇ ਪੈਸੇ ਕੋਲੋਂ ਵੀ ਦੇ ਦਾਂਗੇ ਜੇ ਨਾ ਵੀਜ਼ਾ ਲੱਗਿਆ ਤਾਂ।
ਹਾਂਜੀ।
ਬਾਈ ਜੀ, ਇਦਾਂ ਦਾ ਕੋਈ ਦੁਨੀਆ ਦੇ ਵਿੱਚ ਤਰੀਕਾ ਹੈਗਾ? ਰੱਬ ਨੂੰ ਜਾਨ ਦੇਣੀ ਆ, ਸੱਚੀ ਗੱਲ ਦੱਸਿਓ ਵੀ ਕੋਈ ਦੁਨੀਆ ਦਾ ਤਰੀਕਾ ਸੱਚੀ ਮੁੱਚੀ ਹੈਗਾ ਵੀ ਮੰਨ ਲਓ ਮੈਂ ਤੁਹਾਨੂੰ ਕਿਸੇ ਦਾ ਪਾਸਪੋਰਟ ਲਿਆ ਕੇ ਫੜਾਵਾਂ, ਤੁਸੀਂ ਮੈਨੂੰ ਕਹਤਾ ਵੀ ਇੰਨੇ ਲੱਖ ਰੁਪਈਆ ਲਵਾਂਗੇ, ਅੱਜ ਇੱਕ ਰੁਪਈਆ ਵੀ ਨਹੀਂ ਲੈਂਦੇ, ਤੇਰੇ ਕਿਸੇ ਕਾਗਜ਼ ਦੀ ਲੋੜ ਨਹੀਂ, ਐਦਾਂ ਵੀਜ਼ਾ ਲੱਗ ਜਾਂਦਾ ਹੁੰਦਾ?
ਹਾਂਜੀ ਜੀ ਜੀ। ਸਰ, ਤੁਸੀਂ ਮੈਨੂੰ ਇੱਕ ਗੱਲ ਦੱਸੋ ਟਹਿਣਾ ਜੀ, ਆਧਾਰ ਕਾਰਡ ਨਹੀਂ ਬਣਦਾ ਬਿਨਾਂ ਕਾਗਜ਼ਾਂ ਤੋਂ, ਆਧਾਰ ਕਾਰਡ ਨਹੀਂ ਬਣਦਾ ਬਿਨਾਂ ਕਾਗਜ਼ਾਂ ਤੋਂ।
ਹੂੰ
ਇਹ ਕਹਿੰਦੇ ਅਸੀਂ ਵੀਜ਼ਾ ਲੈ ਕੇ ਦੇਵਾਂਗੇ ਬਿਨਾਂ ਕਾਗਜ਼ਾਂ ਤੋਂ। ਇਹ ਬਿਨਾਂ ਕਾਗਜ਼ਾਂ ਤੋਂ ਨਹੀਂ ਵੀਜ਼ਾ ਲੈ ਕੇ ਦਿੰਦੇ, ਇਹ ਕਾਗਜ਼ ਲਾਉਂਦੇ ਆ, ਮੈਨੀਪੂਲੇਟ ਕਰਦੇ ਆ। ਮੇਰੀ ਹੁਣੀ ਥੋੜ੍ਹੇ ਜਿਹੇ ਪਹਿਲਾਂ ਇੱਕ ਸੀਨੀਅਰ ਪੁਲਿਸ ਅਫਸਰ ਨਾਲ ਗੱਲ ਹੋਈ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਹਦਾ ਕੋਈ ਕਾਨੂੰਨ ਹੈਗਾ, ਕੋਈ ਧਾਰਾ ਹੈਗੀ ਤੁਹਾਡੇ ਕੋਲ? ਉਹ ਕਹਿ ਰਹੇ ਕਿ ਇਹ ਤਾਂ ਸਿੱਧਾ ਸਿੱਧਾ ਪਰਚਾ ਦਰਜ ਹੋਣਾ। ਇਹ ਲੋਕ ਜਿਹੜੇ ਹੁੱਬ ਹੁੱਬ ਕੇ ਇੰਟਰਵਿਊਆਂ ਦੇ ਦੇ ਕੇ, ਜਿਨ੍ਹਾਂ ਨੇ ਰਿਕਾਰਡ ਕਰ ਲਈਆਂ ਆਪਣੀਆਂ ਤੇ ਸੋਸ਼ਲ ਮੀਡੀਆ ਤੇ ਛੱਡੀਆਂ ਹੋਈਆਂ ਵੀ ਕੱਲਾ ਪਾਸਪੋਰਟ, ਬਾਕੀ ਸਾਰੇ ਡਾਕੂਮੈਂਟ ਅਸੀਂ ਲੈ ਕੇ ਆਵਾਂਗੇ। ਮਤਲਬ ਇਹ ਸਿੱਧਾ ਸਿੱਧਾ ਸ਼ਰੇਆਮ ਗੌਰਮੈਂਟ ਨੂੰ ਤੇ ਅਥਾਰਟੀਜ਼ ਨੂੰ, ਹਾਈ ਕਮਿਸ਼ਨ ਨੂੰ ਚੈਲੰਜ ਕਰ ਰਹੇ ਆ ਕਿ ਦੇਖੋ, ਅਸੀਂ ਗਲਤ ਕੰਮ ਕਰ ਰਹੇ ਆ ਤੁਹਾਡੇ ਨਾਲ, ਅਸੀਂ ਤੁਹਾਨੂੰ ਤੁਹਾਡੇ ਛੱਤਰ ਛਾਇਆ ਦੇ ਵਿੱਚ ਤੇ ਤੁਸੀਂ ਕਰਕੇ ਦਿਖਾਓ, ਕੀ ਕਰਕੇ ਦਿਖਾਓ ਜੋ ਕਰ ਸਕਦੇ ਹੋ।
ਹੂੰ
ਇਹ ਕੀ ਕਰਦੇ ਆ ਬਾਈ ਜੀ? ਪਾਸਪੋਰਟ ਲੈਂਦੇ ਆ, ਪਾਸਪੋਰਟ ਲੈ ਕੇ ਇਹਨਾਂ ਕੋਲ ਤਹਿਸੀਲਦਾਰ ਤੋਂ ਲੈ ਕੇ ਪਟਵਾਰੀ ਤੋਂ ਸ਼ੁਰੂ ਕਰ ਲਓ, ਚਲੋ ਤਹਿਸੀਲਦਾਰ, S D M, deputy commissioner, income tax ਦੇ ਕਮਿਸ਼ਨਰ ਤੋਂ ਲੈ ਕੇ ਪੰਜਾਬ ਗੌਰਮੈਂਟ ਦਾ ਕੋਈ ਅਦਾਰਾ ਜਿਨ੍ਹਾਂ ਦੀਆਂ ਮੋਹਰਾਂ ਤੇ ਸਾਈਨ ਇਹਨਾਂ ਕੋਲ ਨਹੀਂ ਰੱਖੇ ਹੋਏ।
ਅੱਛਾ।
ਇਹ ਸਾਰਾ ਤਾਮਾ ਝਾਮਾ ਇਹਨਾਂ ਨੇ ਆਪਣੇ ਕਮਰੇ 'ਚ ਰੱਖਿਆ ਹੁੰਦਾ, ਸਾਰੀਆਂ ਮੋਹਰਾਂ। ਇਹ ਇੱਕ ਬੰਦੇ ਦੀਆਂ ਤਿੰਨ ਸਾਲਾਂ ਦੀਆਂ ਰਿਟਰਨਾਂ ਵੀ ਉੱਥੇ ਹੀ ਭਰਦੇ ਆ। ਉਹਨੂੰ ਕਿਸੇ ਨੂੰ ਕੁਛ, ਮੈਂ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦਿੰਨਾ, ਮੇਰੇ ਕੋਲ ਥੋੜੇ ਦਿਨ ਪਹਿਲਾਂ ਇੱਕ ਮਿੱਤਰ ਆਏ, ਦਸ ਵਾਰ ਕਹਿੰਦੇ, ਗਿਆਰਾਂ ਵਾਰ ਕਹਿੰਦੇ, ਯਾਰ ਐਡਾ ਸਾਰਾ ਤਾਮ ਝਾਮਾ ਮੇਰਾ, ਜਦੋਂ ਵੀ ਵੀਜ਼ਾ ਆਪਾਂ ਅਪਲਾਈ ਕਰਦੇ ਆ ਤੇ ਵੀਜ਼ਾ ਰਿਜੈਕਟ ਹੋਈ ਜਾ ਰਿਹਾ, ਵੀ ਜ਼ਮੀਨ ਜਮੂਨ ਸੋਹਣੀ ਆ ਮੇਰੇ ਕੋਲ, ਸਾਰਾ ਕੁਝ ਠੀਕ ਆ। ਤੇ ਇੱਕ canada ਗਵਰਨਮੈਂਟ ਦੇ ਪ੍ਰੋਵੀਜ਼ਨ ਆ ਕਿ ਤੁਸੀਂ ਪੂਰੀ ਦੀ ਪੂਰੀ ਫਾਈਲ ਕਢਵਾ ਸਕਦੇ ਹੋ। ਇੱਕ ਤਾਂ ਹੁੰਦਾ ਕਿ ਤੁਸੀਂ ਰੀਜ਼ਨ ਕਢਾ ਸਕਦੇ ਹੋ ਵੀ ਰਿਜੈਕਟ ਕਿਉਂ ਹੋਇਆ, ਇੱਕ ਹੁੰਦਾ ਕਿ ਪੂਰੀ ਦੀ ਪੂਰੀ ਫਾਈਲ ਹੀ ਕਢਵਾ ਸਕਦੇ ਹੋ। ਉਸ ਮਹਾਂਪੁਰਸ਼ਾਂ ਦੀ ਜਦੋਂ ਫਾਈਲ ਕਢਵਾਈ, ਉਹਦੇ ਵਿੱਚ ਉਹਨਾਂ ਨੂੰ ਸ਼ੈਲਰ ਮਾਲਕ ਬਣਾਇਆ ਹੋਇਆ ਸੀਗਾ ਉੱਥੇ।
ਹੂੰ
ਵੀਜ਼ਾ ਉਹਦਾ ਉਹਨਾਂ ਨੇ ਫਿਰ ਇੱਕ ਤੀਹ ਦਿਨ ਦਾ ਲੈਟਰ ਵੀ ਭੇਜਿਆ ਸੀਗਾ ਵੀ ਤੁਸੀਂ ਆ ਸਾਰੇ ਹੋਰ ਸਬੂਤ ਲੈ ਕੇ ਸਾਡੇ ਕੋਲ ਆਓ। ਉਹ ਉਹਨੂੰ ਕੁਝ ਨਹੀਂ ਦੱਸਿਆ। ਸੋ ਇਹ ਕਰਦੇ ਕੀ ਆ ਬਾਈ ਜੀ? ਇਹ ਇਹ ਲੈਂਦੇ ਆ ਸਾਰੇ ਉਹਨਾਂ ਤੋਂ ਕੱਲਾ ਪਾਸਪੋਰਟ ਤੇ ਸਾਰੇ ਡਾਕੂਮੈਂਟ ਬਣਾ ਕੇ ਵੀਜ਼ਾ ਲੈ ਦਿੰਦੇ ਆ। ਹੁਣ ਇਹਦੇ 'ਚ ਪ੍ਰੋਬਲਮ ਦੋ ਨੇ, ਸੱਪ ਦੇ ਮੂੰਹ 'ਚ ਕੋਹੜ ਕਿਰਲੀ। ਜੇ ਤਾਂ ਉਹ ਲੋਕਾਂ ਦਾ ਵੀਜ਼ਾ ਆ ਗਿਆ, ਉਹਨਾਂ ਨੇ ਤਾਂ ਵੀ ਮਰਨਾ ਹੈ, ਤੇ ਜੇ ਉਹਨਾਂ ਦਾ ਵੀਜ਼ਾ ਨਹੀਂ ਆਇਆ, ਉਹਨਾਂ ਨੇ ਤਾਂ ਵੀ ਮਰਨਾ ਹੈ।
ਹੂੰ
ਕਿਉਂ? ਕਿਉਂਕਿ ਜੇ ਤੇ ਵੀਜ਼ਾ ਨਹੀਂ ਆਇਆ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹ ਕੀ ਬਣੇ ਸੀ ਅੰਬੈਸੀ ਦੇ ਪੇਪਰਾਂ 'ਚ।
ਸਾਡੀ ਫਾਈਲ ਦੇ ਵਿੱਚ ਲਿਖਿਆ ਕੀ ਆ?
ਹਾਂ, ਅੰਬੈਸੀ 'ਚੋਂ ਕੀ ਨੇ, ਉਹ ਵੈਸੇ ਤਾਂ ਕਿਸਾਨ ਨੇ, ਬਟ ਐਮਬੈਸੀ 'ਚ ਡਾਕਟਰ ਨੇ, ਲਾਇਰ ਨੇ ਜਾਂ ਸ਼ੈਲਰ ਮਾਲਕ ਨੇ ਜਾਂ ਪ੍ਰਿੰਸੀਪਲ ਨੇ, ਕੀ ਨੇ ਉਹ ਇਹ ਉਹਨਾਂ ਨੂੰ ਪਤਾ ਨਹੀਂ। ਔਰ ਦੂਜੀ ਵਾਰ ਜਦੋਂ ਲਾਉਣਗੇ ਤਾਂ ਉਹ ਉਹਨਾਂ ਦਾ ਰਿਜੈਕਟ ਹੋਈ ਜਾਣਾ, ਜਿਵੇਂ ਇਹਨਾਂ ਨਾਲ ਹੋਇਆ। ਅੱਛਾ, ਜੇ ਵੀਜ਼ਾ ਆ ਗਿਆ ਫਿਰ ਕਿਵੇਂ ਮਰਨਗੇ? ਜੇ ਵੀਜ਼ਾ ਆ ਗਿਆ ਤਾਂ ਵੀਜ਼ਾ ਲੈਣ ਤੋਂ ਬਾਅਦ ਬੰਦੇ ਨੇ ਵੀਜ਼ਾ ਰੀਨਿਊ ਵੀ ਕਰਾਉਣਾ, ਜਾਂ ਉਹ ਵੀਜ਼ੇ ਨੂੰ ਉੱਥੇ ਜਾ ਕੇ ਜਾਂ ਤਾਂ ਵਰਕ ਪਰਮਿਟ ਦੇ ਵਿੱਚ ਜਾਂ ਕਿਸੇ ਪੀਆਰ 'ਚ ਕਿਸੇ ਨਾ ਕਿਸੇ 'ਚ ਕਨਵਰਟ ਕਰਾਉਣਾ। ਫੇਰ ਜਿਵੇਂ ਦੁਬਾਰਾ ਜਿਵੇਂ ਉਹ ਜਲੰਧਰ ਵਾਲਾ ਕੇਸ ਹੋਇਆ ਸੀ ਕਿ ਸੱਤ ਸੌ ਆਫਰ ਲੈਟਰਾਂ ਫੇਕ ਹੋਈਆਂ ਸੀ, ਫਿਰ ਉਹ ਜਾ ਕੇ ਉੱਥੇ ਫਸਣਗੇ ਜਾ ਕੇ। ਸੋ ਇਹ ਲੋਕ ਜਿਹੜੇ ਇਹਨਾਂ ਦੇ ਚੁੰਗਲਾਂ 'ਚ ਫਸਦੇ ਆ, ਇਹਨਾਂ ਏਜੰਟਾਂ ਦੇ, ਪਹਿਲੀ ਗੱਲ ਤਾਂ ਇਹਨਾਂ ਦੇ ਸਾਰਿਆਂ ਦੇ ਉੱਪਰ ਹੀ ਜਿਹੜੇ ਇਹ ਬੋਲਦੇ ਆ, ਇਹਨਾਂ ਤੇ ਹੋਣੇ ਚਾਹੀਦੇ ਆ ਪਰਚੇ ਦਰਜ ਕਿ ਤੁਸੀਂ ਕਿੱਦਾਂ ਕਿਸੇ ਦੇ ਡਾਕੂਮੈਂਟ ਆਪ ਬਣਾ ਕੇ ਦੇ ਸਕਦੇ ਹੋ। ਅਸੀਂ ਸਾਈਨ ਤੱਕ ਆਪ ਨਹੀਂ ਕਰ ਸਕਦੇ ਬੰਦੇ ਦੇ, ਇਹ ਕਹਿੰਦੇ ਅਸੀਂ ਡਾਕੂਮੈਂਟ ਸਾਰੇ ਬਣਾ ਕੇ ਦੇ ਦਾਂਗੇ। ਸੋ ਇਹ ਇਹ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਆ ਭਾਜੀ, ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਵੀਜ਼ਨ ਨਹੀਂ ਆ। ਇਹ ਸਭ ਫਰਾਡ ਆ ਬਹੁਤ ਵੱਡੇ ਲੈਵਲ ਤੇ। ਔਰ ਫਰਾਡ ਹੁੰਦਾ ਕਿਵੇਂ ਆ? ਇਹਦੇ ਵਿੱਚ ਕੀ ਕਰਦੇ ਆ ਜੀ? ਇਹਦੇ ਵਿੱਚ ਇਹਨਾਂ ਨੇ ਪੈਸੇ ਪਤਾ ਕਿੰਨੇ ਰੱਖੇ ਹੁੰਦੇ ਆ ਵੀ ਪਾਸਪੋਰਟ ਦੇ ਜੋ ਪੱਚੀ ਲੱਖ ਲਵਾਂਗੇ, ਤੀਹ ਲੱਖ ਰੁਪਏ ਲਵਾਂਗੇ। ਮੈਨੂੰ ਅੱਜ ਤੱਕ ਇੱਕ ਗੱਲ ਦੀ ਟਹਿਣਾ ਜੀ ਸਮਝ ਨਹੀਂ ਆਈ, ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਘੁੰਮਦੇ ਹੋ, ਤੁਹਾਡੇ ਇੰਨਾ ਵੱਡਾ ਸਰਕਲ ਆ, ਤੁਹਾਨੂੰ ਪਤਾ, ਮੈਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਵੀ ਆਹ ਐਮਬੈਸੀ ਫੀਸ ਹੁੰਦੀ ਆ, ਆਹ ਐਮਬੈਸੀ ਫੀਸ ਆ, ਇੰਨੀ ਪੇਪਰਾਂ ਦੀ ਡਾਕੂਮੈਂਟੇਸ਼ਨ ਫੀਸ ਆ। ਮੈਨੂੰ ਅੱਜ ਤੱਕ ਸਮਝ ਨਹੀਂ ਆਈ ਵੀ ਪੱਚੀ ਤੋਂ ਤੀਹ ਲੱਖ ਰੁਪਈਆ ਇਧਰੋਂ canada ਭੇਜਣ ਦਾ ਕਿਸ ਗੱਲ ਦਾ?
ਹੂੰ
ਕੋਈ ਗੱਲ ਤਾਂ ਸਮਝ ਲੱਗੇ ਵੀ ਤੁਸੀਂ ਮਿਹਨਤ ਕੀ ਕੀਤੀ, ਤੁਸੀਂ ਉਹਦੇ ਲਈ ਕੀ ਕਰਕੇ ਦਿੱਤਾ ਇੰਨਾ ਤੀਹ ਲੱਖ ਦਾ, ਵੀ ਤੁਸੀਂ ਕਿਲੋ ਸੋਨਾ, ਅੱਧਾ ਕਿਲੋ ਸੋਨਾ ਖਰੀਦਿਆ, ਫਿਰ ਉਹਦੇ 'ਚ ਕੋਈ ਤੁਸੀਂ ਉਹਦੇ ਪਾਸਪੋਰਟ ਦੇ ਵਿੱਚ ਵਿੰਨਿਆ ਉਹਦਾ ਸੋਨਾ, ਕੀ ਕਰਿਆ ਕੀ? ਵੀ ਜਾਂ ਤਾਂ ਵੀਜ਼ਾ ਜਿਹੜਾ ਪੱਚੀ ਲੱਖ ਵਾਲਾ ਵਾ ਉਹਦੇ ਵਿੱਚ ਸੋਨੇ ਨਾਲ ਪਲੇਟਡ ਉਹਦਾ ਪ੍ਰਿੰਟ ਲੱਗਿਆ ਹੋਊਗਾ, ਕੁਛ ਤਾਂ ਇਹੋ ਜਿਹਾ ਜਿਹਦੇ ਨਾਲ ਪਤਾ ਲੱਗੇ। ਤੇ ਸਾਡੇ ਲੋਕ ਦਿੰਦੇ ਆ ਉਹ ਇਸ ਲਈ ਵੀ ਸਾਨੂੰ ਕਿਹੜਾ ਕੁਝ ਦੇਣਾ ਪੈਣਾ ਵਾ, ਸਾਨੂੰ ਕੱਲਾ ਪਾਸਪੋਰਟ ਹੀ ਦੇਣਾ ਪੈਣਾ।
ਹੂੰ
ਸੋ ਇਹ ਗੈਂਬਲਿੰਗ ਕਿਵੇਂ ਦੀ ਹੈ ਜੀ? ਤੁਸੀਂ ਦੇਖੋ ਵੀ ਜੇ ਕੋਈ ਅੱਜ ਲੋਟਰੀ ਪਾਉਂਦਾ, ਲੋਟਰੀ ਜਿਹੜਾ ਬੰਦਾ ਪਾਉਂਦਾ ਉਹਨੂੰ ਵੀ ਸੌ ਰੁਪਈਆ ਪਹਿਲਾਂ ਪੱਲਿਓਂ ਦੇਣਾ ਪੈਂਦਾ ਵੀ ਸੌ ਰੁਪਈਆ ਦੇ ਕੇ, ਤੇ ਜੇ ਉਹਦੀ ਲੋਟਰੀ ਨਹੀਂ ਨਿਕਲਦੀ ਤਾਂ ਉਹਦਾ ਸੌ ਰੁਪਈਆ ਖਰਾਬ ਹੋ ਜਾਂਦਾ।
ਹੂੰ ਸੱਚ। ਖਤਮ।
ਦੋ ਸੌ ਪੰਜ ਸੌ ਜਿੰਨੇ ਦੀ ਲਾਉਂਦੀ ਆ, ਜੂਆ ਖੇਡਦਾ, ਜੂਏ ਵਾਲੇ ਦੇ ਜੂਏ ਦੇ ਪੈਸੇ ਖਰਾਬ ਹੋ ਜਾਂਦੇ ਆ। ਹੁਣ ਇਹ ਇਮੀਗ੍ਰੇਸ਼ਨ ਏਜੰਟ ਦੇਖੋ ਕਿੱਦਾਂ ਦਾ ਜੂਆ ਖੇਡਦੇ ਆ।
ਹੂੰ
ਇਹ ਕੀ ਕਰਦੇ ਆ? ਇਹ ਸੌ ਬੰਦਿਆਂ ਨੂੰ ਇਕੱਠੇ ਕਰਦੇ ਆ ਵੀ ਸੌ ਬੰਦੇ ਸਾਨੂੰ ਪਾਸਪੋਰਟ ਦੇ ਕੇ ਜਾਓ, ਵੀਜ਼ੇ ਤੋਂ ਪਹਿਲਾਂ ਤੁਹਾਡੇ ਤੋਂ ਕੁਝ ਨਹੀਂ ਲੈਣਾ, ਤੇ ਐਮਬੈਸੀ ਫੀਸ ਆ ਮੰਨ ਲਓ ਦਸ ਹਜ਼ਾਰ ਰੁਪਈਆ। ਤੇ ਜੇ ਮੰਨ ਲਓ ਸੌ ਦੇ ਵਿੱਚੋਂ ਅੱਸੀ ਬੰਦਿਆਂ ਦਾ ਵੀਜ਼ਾ ਨਹੀਂ ਆਇਆ ਤਾਂ ਅੱਠ ਵੀਹ ਦਾ ਆ ਗਿਆ, ਤਾਂ ਅੱਸੀ ਬੰਦਿਆਂ ਦੀ ਇਹਨਾਂ ਨੇ ਪੱਲਿਓਂ ਕਿੰਨਾ ਦਿੱਤਾ ਪੈਸਾ?
ਤੇ ਵੀਹ ਦਾ ਆ ਗਿਆ,
ਅੱਠ ਲੱਖ ਰੁਪਏ ਦਿੱਤਾ ਇਹਨਾਂ ਨੇ ਆਪਣੇ ਕੋਲੋਂ ਪੱਲਿਓਂ, ਜਿਨ੍ਹਾਂ ਦਾ ਵੀਜ਼ਾ ਨਹੀਂ ਆਇਆ। ਬਟ ਜਿਹੜੇ ਵੀਹ ਦਾ ਆਇਆ, ਉਹ ਵੀਹ ਨੂੰ ਤੁਸੀਂ ਪੱਚੀ ਲੱਖ ਰੁਪਏ ਨਾਲ ਗੁਣਾ ਕਰ ਲਓ, ਹਨਾ ਜੀ, ਉਹ ਉਹ ਤਾਂ ਕਈ ਕਰੋੜ ਬਣ ਗਏ।
ਬਹੁਤ ਬਣ ਗਏ, ਅੱਧੇ ਕਰੋੜ ਤੋਂ ਉੱਤੇ, ਮੈਂ ਕਈ ਕਰੋੜ ਬਣ ਗਏ ਤਾਂ।
ਇਹ ਸਾਰੇ ਦਾ ਸਾਰਾ ਉਹ ਪੈਸਾ ਉਹਨਾਂ ਕੋਲ ਆ ਗਿਆ। ਹੁਣ ਉਹਨਾਂ ਦਾ ਜੂਆ ਕੀ ਆ ਵੀ ਉਹਨਾਂ ਨੇ ਸ਼ੋਰ ਸ਼ਾਟ ਵੀ ਇਹ ਨਾ ਉਹ ਬਾਬੇ ਦੇ ਮੁੰਡੇ ਦੇਣ ਵਾਲਾ ਵਾ ਜੀ, ਜਿਹੜੇ ਬਾਬੇ ਮੁੰਡੇ ਦਿੰਦੇ ਆ ਵੀ ਤੁਸੀਂ ਸਾਡੇ ਕੋਲ ਆ ਜਾਓ, ਵੀ ਸੌ ਜਨਾਨੀਆਂ ਆਉਂਦੀਆਂ, ਉਹਨਾਂ ਚੋਂ ਦਸ ਦਾ ਹੀ ਮੁੰਡੇ ਹੋ ਜਾਂਦੇ ਆ, ਉਹ ਜਿਹੜੇ ਦੱਸਦੇ ਜਿਨ੍ਹਾਂ ਦੇ ਮੁੰਡੇ ਹੁੰਦੇ ਆ, ਉਹ ਮੁੰਡਿਆਂ ਨੂੰ ਦੇਖ ਕੇ ਉਹਨਾਂ ਕੋਲ ਫਿਰ ਅਗਲੇ ਸੌ ਹੋਰ ਆ ਜਾਂਦੇ ਆ।
ਹਾਂ
ਇਹ ਵੀ ਉਹੀ ਮੁੰਡਿਆਂ ਵਾਂਗੂ ਵੀਜ਼ੇ ਵੰਡਦੇ ਆ। ਜਿਹੜੇ ਅੱਸੀਆਂ ਦਾ ਗਿਆ ਤਾਂ ਖੂਹ ਖਾਤੇ 'ਚ ਪੈ ਗਏ, ਉਹ ਵੀਹ ਦੀਆਂ ਫੋਟੋਆਂ ਲਾ ਦੇਣੀਆਂ ਤੇ ਪਰ ਜਿਹੜਾ ਅੱਸੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਉਹ ਨਹੀਂ ਪਤਾ। ਸੋ ਇਹ ਇੱਕ ਬਹੁਤ ਵੱਡਾ ਫਰਾਡ ਆ ਭਾਜੀ, ਇਹਦੇ ਤੇ ਮੈਨੂੰ ਲੱਗਦਾ ਅਥਾਰਟੀਜ਼ ਨੂੰ ਔਰ ਆਪਣੀਆਂ ਏਜੰਸੀਆਂ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ।